ਲਓ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸੋ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹੀਦੀ ਵਰ੍ਹਾ ਜਿਹੜਾ ਸੰਗਤਾਂ, ਸਿੱਖ ਸੰਗਤਾਂ ਪੂਰੀ ਸ਼ਰਧਾ ਨਾਲ ਮਨਾ ਰਹੀਆਂ ਨੇ। ਸੋ ਅਨੰਦਪੁਰ ਸਾਹਿਬ ਵਿਖੇ ਪੰਜਾਬ ਦੇ ਵਿੱਚ ਬੜੇ ਭਾਰੀ ਸਮਾਗਮ ਜਿਹੜੇ ਪੰਜਾਬ ਸਰਕਾਰ ਵੱਲੋਂ ਕੀਤੇ ਗਏ ਸੀ, ਕਿਸੇ ਕਾਰਨ ਕਰਕੇ ਨਹੀਂ ਜਾ ਸਕੇ। ਸੋ ਅੱਜ ਮੂਨਕ ਆਏ ਸੀ, ਸੋਚਿਆ ਮੇਰੇ ਨਾਲ ਮੇਰੇ ਸਾਥੀ ਨਿਰਮਲ ਸਿੰਘ ਨੇਗੇ, ਅਸੀਂ ਸੋਚਿਆ ਵੀ ਗੁਰੂ ਜੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਦੇ ਲਈ ਜਾਂ ਆਪਣੀ ਹਾਜ਼ਰੀ ਲਵਾਉਣ ਦੇ ਲਈ ਤਾਂ ਗੁਰੂ ਸਾਹਿਬ ਦੇ ਜਿਹੜਾ ਪਵਿੱਤਰ ਸਥਾਨ ਹੈ ਇੱਥੇ ਨੇੜੇ ਮੂਨਕ ਦੇ ਹੁੰਦਾ ਹੈ। ਅੱਗੇ ਜਾ ਕੇ ਆਪਾਂ ਦੇਖਦੇ ਹਾਂ ਵੀ ਕਿਸ ਤਰ੍ਹਾਂ ਦਾ ਜਿਹੜਾ ਸ਼ਤਾਬਦੀ ਵਰ੍ਹਾ ਜਿਹੜਾ ਇਹ ਮਨਾਇਆ ਜਾ ਰਿਹਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਨੇ, ਕਿਉਂਕਿ 28 ਤਰੀਕ ਤੋਂ ਲੈ ਕੇ 30 ਤਰੀਕ ਤੱਕ ਜਿਹੜਾ ਧਮਤਾਨ ਸਾਹਿਬ ਸ਼ਹੀਦੀ ਦਿਹਾੜਾ ਜਿਹੜਾ ਵੱਡੀ ਪੱਧਰ ਤੇ ਜਿਹੜਾ ਕਮੇਟੀ ਵੱਲੋਂ ਮਨਾਇਆ ਜਾ ਰਿਹਾ। ਆਪਾਂ ਜਾ ਕੇ ਦੇਖਦੇ ਹਾਂ, ਤੁਹਾਨੂੰ ਦਰਸ਼ਨ ਕਰਵਾਵਾਂਗੇ ਕਿਸ ਤਰ੍ਹਾਂ ਦੀਆਂ ਜਿਹੜੀਆਂ ਤਿਆਰੀਆਂ ਨੇ ਜਾਂ ਕੋਈ ਰਾਹ ਰਸਤਾ ਵੀ ਕਿਸ ਤਰ੍ਹਾਂ ਦਾ ਇੱਥੋਂ ਮੂਨਕ ਤੋਂ ਧਮਤਾਨ ਸਾਹਿਬ ਵੱਲ ਨੂੰ ਜਿਹੜਾ ਹੈਗਾ। ਆਓ ਚੱਲਦੇ ਹਾਂ। ਲਓ ਜੀ, ਕਰੋ ਦਰਸ਼ਨ। ਮੂਨਕ ਤੋਂ ਜਦੋਂ ਆਪਾਂ ਚੱਲਦੇ ਆਂਗੇ ਧਮਤਾਨ ਸਾਹਿਬ ਨੂੰ, ਤਾਂ ਸਭ ਤੋਂ ਪਹਿਲਾ ਪਿੰਡ ਜਿਹੜਾ 5 ਕਿਲੋਮੀਟਰ ਤੋਂ ਬਾਅਦ ਆਉਂਦਾ ਹੈ, ਮਕੋੜ ਸਾਹਿਬ। ਇਹ ਵੀ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਬੜੀ ਖੂਬਸੂਰਤ ਜਿਹੜੀ ਡਿਊਟੀ ਬਣੀ ਹੋਈ ਹੈ। ਸ੍ਰੀ ਗੁਰੂ ਤੇਗ ਬਹਾਦਰ ਜੀ ਦੇ ਯਾਤਰਾ ਦੇ ਦੌਰਾਨ ਇੱਥੇ ਵੀ ਜਿਹੜਾ ਪੜਾਅ ਕੀਤਾ ਹੋਇਆ ਦੱਸਿਆ ਜਾ ਰਿਹਾ ਹੈ। ਦੇਖੋ, ਬੋਰਡ ਲੱਗਿਆ ਹੋਇਆ ਜਿੱਥੇ ਪਵਿੱਤਰ ਇਤਿਹਾਸਕ ਸਥਾਨ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹੀ ਨੌਵੀਂ ਮਕੋੜ ਸਾਹਿਬ, ਇਸ ਸਾਈਡ ਤੇ ਜਿਹੜਾ ਉਹ ਸਥਾਨ ਹੈ ਤੇ ਅੱਗੇ ਜਿਹੜਾ ਆਹ ਰਸਤਾ ਹੈਗਾ, ਇਹ ਰਸਤਾ ਅੱਗੇ ਧਮਤਾਨ ਸਾਹਿਬ ਨੂੰ ਚੱਲਿਆ। ਜਦੋਂ ਤੁਸੀਂ ਮਕੋੜ ਸਾਹਿਬ ਤੋਂ ਅੱਗੇ ਧਮਤਾਨ ਸਾਹਿਬ ਵੱਲ ਦੇ ਰਸਤੇ ਨੂੰ ਵਧੋਗੇ ਤਾਂ ਸੜਕ ਹੈ ਜਿਹੜੀ, ਇਹ ਸੜਕ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਜਿਹੜੇ ਮੂਨਕ ਤੋਂ ਜਾਂਦੇ ਨੇ ਰਾਹਗੀਰ ਸੰਗਤ। ਪੰਜਾਬ ਸਰਕਾਰ ਜਿੱਥੇ ਵੱਡੀ ਪੱਧਰ ਤੇ ਗੁਰੂ ਸਾਹਿਬ ਦਾ ਜਿਹੜਾ ਇਹ ਦਿਹਾੜਾ ਮਨਾ ਰਹੀ ਹੈ, ਤਾਂ ਜਿਹੜੇ ਇਹ ਇਤਿਹਾਸਕ ਸਥਾਨਾਂ ਨੂੰ ਜਾਣ ਵਾਲੇ ਰਸਤੇ ਨੇ ਤਾਂ ਇਹਨਾਂ ਤੇ ਵੀ ਜ਼ਰੂਰ ਜਿਹੜੀ ਗੌਰ ਕਰਨੀ ਬਣਦੀ ਸੀ, ਪਰ ਨਹੀਂ ਕੀਤੀ ਗਈ। ਕਾਫੀ ਜਗ੍ਹਾ ਤੋਂ ਜਿਹੜੀ ਸੜਕ ਹੈ ਇਹ ਕਾਫੀ ਟੁੱਟੀ ਹੋਈ ਸੜਕ ਹੈ। ਜਿਹੜਾ ਹਰਿਆਣੇ ਦਾ ਹਿੱਸਾ ਆਊਗਾ ਉਹ ਤੁਹਾਨੂੰ ਅੱਗੇ ਦਿਖਾਵਾਂਗੇ, ਪਰ ਪੰਜਾਬ ਦੀ ਸੜਕ ਦੇ ਹਾਲਾਤ ਨੇ ਜਿਹੜੇ ਬਹੁਤ ਮਾੜੇ ਨੇ। ਬਹੁਤ ਦੁੱਖ ਹੋਇਆ ਜਦੋਂ ਇਸ ਪਵਿੱਤਰ ਸਥਾਨ ਤੇ ਜਾਣ ਲਈ, ਖਾਸ ਕਰਕੇ ਜਦੋਂ ਦਿਹਾੜਾ ਜਿਹੜਾ ਗੁਰੂ ਸਾਹਿਬ ਦਾ ਪੂਰਾ ਦੇਸ਼ ਦੁਨੀਆ ਵਿੱਚ ਮਨਾਇਆ ਜਾ ਰਿਹਾ, ਤਾਂ ਇਸ ਹਾਲਾਤ ਦੇਖੋ ਇਸ ਸੜਕ ਦੇ ਵੀ ਕਿਸ ਤਰ੍ਹਾਂ ਦੇ ਨੇਗੇ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਧਮਤਾਨ ਸਾਹਿਬ ਗੁਰਦੁਆਰਾ, ਜਿੱਥੇ ਦੇਖੋ ਪੂਰਾ ਚੰਡੋਲਾਂ ਵਗੈਰਾ ਜਿਹੜਾ ਚੱਲ ਰਿਹਾ ਹੈਗਾ। ਮੈਂ ਦੱਸ ਦੇਵਾਂ, ਦੋ ਕੁ ਪਿੰਡ ਆਉਂਦੇ ਨੇ, ਮਹਾਂ ਸਿੰਘ ਵਾਲਾ ਤੇ ਮਕੋੜ ਸਾਹਿਬ। ਜਦੋਂ ਆਪਾਂ ਉੱਥੋਂ ਚੱਲਦੇ ਹਾਂ ਮੂਨਕ ਤੋਂ ਤਾਂ ਅੱਧੇ ਕੁ ਘੰਟੇ ਦਾ ਜਿਹੜਾ ਸਫ਼ਰ ਹੈਗਾ, ਅੱਧੇ ਘੰਟੇ ਸਫ਼ਰ ਬਾਅਦ ਤੁਸੀਂ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ ਪਹੁੰਚ ਜਾਓਗੇ। ਗੁਰਦੁਆਰਾ ਸਾਹਿਬ ਦਾ ਜਿਹੜਾ ਕੰਪਲੈਕਸ ਹੈ, ਉਹ ਤੋਂ ਸਾਈਡ ਦੇ ਉੱਪਰ ਜਿਹੜੇ ਟੈਂਟ ਲਗਾ ਕੇ ਇਹ ਦੀਵਾਨ ਹਾਲ ਬਣਾਇਆ ਗਿਆ ਹੈ। ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਕਿੱਲਿਆਂ ਦੇ ਵਿੱਚ ਜਿਹੜੀ ਪਾਰਕਿੰਗ ਲਈ ਜਗ੍ਹਾ ਛੱਡੀ ਗਈ ਹੈ। ਇਹ ਖੇਤ ਨੇ ਜੀਰੀ ਵਾਲੇ, ਜਿਹੜੇ ਜੀਰੀ ਤੋਂ ਬਾਅਦ ਫਸਲ ਨਹੀਂ ਬੀਜੀ ਗਈ, ਪਰ ਕਾਰਾਂ ਗੱਡੀਆਂ ਲਈ ਬਹੁਤ ਵੱਡੀ ਪਾਰਕਿੰਗ ਜਿਹੜੀ ਦੋਨੋਂ ਸਾਈਡਾਂ ਤੇ ਤੁਸੀਂ ਦੇਖੋ ਰੱਖੀ ਹੋਈ ਹੈ। ਤਾਂ ਸਾਹਮਣੇ ਜਿੱਥੇ ਦੀਵਾਨ ਹਾਲ ਬਣਿਆ ਹੋਇਆ, ਉੱਥੇ ਸੰਗਤਾਂ ਦੀ ਰਿਹਾਇਸ਼ ਲਈ ਟੈਂਟ ਵਗੈਰਾ ਨੇ ਜਿਹੜੇ ਅੱਗੇ ਦਿਖਾਵਾਂਗੇ ਤੁਹਾਨੂੰ। ਗੁਰਦੁਆਰਾ ਸਾਹਿਬ ਤੁਸੀਂ ਸਭ ਸੰਗਤ ਨੇ ਆਮ ਦੇਖਿਆ ਹੋਇਆ ਪਹਿਲੋਂ, ਤਾਂ ਆਪਾਂ ਅੱਜ ਜਿੱਥੇ ਦੀਵਾਨ ਹਾਲ, ਜਿੱਥੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ, ਉਸ ਦਿਹਾੜੇ, ਉਸ ਸਥਾਨ ਦੇ ਤੁਹਾਨੂੰ ਦਰਸ਼ਨ ਕਰਵਾਵਾਂਗੇ। ਸੋ ਸੰਗਤਾਂ ਲਈ ਜਿਹੜੇ ਪ੍ਰਬੰਧ ਨੇ, ਬਹੁਤ ਵੱਡੀ ਪੱਧਰ ਤੇ ਪ੍ਰਬੰਧ ਹੋਏ ਹੋਏ ਨੇ ਤੇ ਨਾਲ ਹੀ ਜਿਹੜੇ ਸੇਵਾਦਾਰ ਨੇ, ਬਹੁਤ ਜ਼ਿਆਦਾ ਵਲੰਟੀਅਰ ਜਿਹੜੇ ਜਗ੍ਹਾ ਜਗ੍ਹਾ ਖੜੇ ਤੁਹਾਨੂੰ ਦਿਖਾਈ ਦੇਣਗੇ। ਲਓ ਜੀ, ਕਰੋ ਦਰਸ਼ਨ। ਮੇਨ ਜਿੱਥੇ ਸ਼ੁਰੂ ਹੋ ਜਾਂਦਾ ਪੰਡਾਲ, ਉਸ ਜਗ੍ਹਾ ਤੇ ਖੜੇ ਆ। ਤਾਂ ਇੱਥੇ ਲੰਗਰ ਨੇ ਜਿਹੜੇ ਉਹ ਸ਼ੁਰੂ ਹੋ ਜਾਂਦੇ ਨੇ। ਪਿੰਡ ਮੰਡਵੀ ਤੇ ਮੰਡਵੀ ਖੁਰਦ ਦੀ ਸੰਗਤ ਵੱਲੋਂ ਲੰਗਰ ਲਗਾਇਆ ਗਿਆ ਹੋਇਆ, ਪਿੱਪਲ ਥੇਹ ਦੀ ਸੰਗਤ ਵੱਲੋਂ। ਤਾਂ ਅੱਗੇ ਤੁਸੀਂ ਦੇਖੋ, ਪਿੰਡ ਹੋਤੀਪੁਰ ਵੱਲੋਂ ਜਿਹੜਾ ਲੰਗਰ ਤੁਸੀਂ ਸਕਰੀਨ ਤੇ ਪੜ੍ਹ ਸਕਦੇ ਹੋ, ਕੇਸਰ ਬਦਾਮਾਂ ਵਾਲੇ ਦੁੱਧ ਦਾ ਲੰਗਰ, ਚਾਹ ਪਕੌੜਿਆਂ ਦਾ ਲੰਗਰ। ਸੋ ਬੜੇ ਬੰਨ ਸਬੰਨੇ ਜਿਹੜੇ ਲੰਗਰ ਆ, ਉਹ ਸੰਗਤ ਲਈ ਇੱਥੇ ਲਗਾਏ ਗਏ ਨੇ। ਤਾਂ ਚਾਰੇ ਪਾਸੇ ਜਿਹੜਾ ਸੰਗਤ ਦਾ ਭਾਰੀ ਜਮਾਵੜਾ ਜਿਹੜਾ ਅੱਜ ਇੱਥੇ ਆਇਆ ਹੋਇਆ ਹੈਗਾ ਨਤਮਸਤਕ ਹੋਣ ਦੇ ਲਈ, ਗੁਰੂ ਸਾਹਿਬ ਦੀਆਂ ਖੁਸ਼ੀਆਂ ਪ੍ਰਾਪਤ ਕਰਨ ਦੇ ਲਈ। ਸੋ ਤੁਸੀਂ ਕੈਮਰੇ ਦੀ ਅੱਖ ਨਾਲ ਦੇਖੋ ਤਾਂ ਹਰ ਪਾਸੇ ਜਿਹੜੇ ਬੰਨ ਸਬੰਨੇ ਪਕਵਾਨ ਨੇ, ਉਹ ਸੰਗਤ ਲਈ ਤਿਆਰ ਕੀਤੇ ਹੋਏ ਨੇ। ਸਿਆਣੇ ਕਹਿੰਦੇ ਨੇ ਵੀ ਪਾਪੀ ਪੇਟ ਦਾ ਸਵਾਲ ਹੁੰਦਾ। ਦੇਖੋ ਤੁਸੀਂ, ਜਿੱਥੇ ਇੱਕ ਪਾਸੇ ਸੰਗਤਾਂ ਵੱਡੀ ਪੱਧਰ ਤੇ ਗੁਰੂ ਸਾਹਿਬ ਦਾ ਦਿਹਾੜਾ ਮਨਾ ਰਹੇ ਨੇ, ਤਾਂ ਇਹ ਬੱਚੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਕੇ ਇਹ ਵੀ ਇੱਕ ਤਰ੍ਹਾਂ ਨਾਲ ਆਪਣੇ ਢਿੱਡ ਦਾ ਪਾਲਣ ਪੋਸ਼ਣ ਕਰਨ ਦੇ ਲਈ, ਦੇਖੋ ਤੁਸੀਂ, ਰੱਸੀ ਦੇ ਉੱਪਰ ਇੱਕ ਛੋਟਾ ਬੱਚਾ ਤੁਰਦਾ ਹੋਇਆ ਤੁਹਾਨੂੰ ਦਿਖਾਈ ਦੇ ਰਿਹਾ ਹੈ। ਇਹ ਵੀ ਆਪਣੀ ਕਲਾ ਦਾ ਜਿਹੜਾ ਜੌਹਰ ਦਿਖਾ ਰਿਹਾ ਹੈ। ਵੀ ਵੱਡਾ ਟੈਂਟ ਜਿਹੜਾ ਤੁਹਾਨੂੰ ਸਕਰੀਨ ਦੇ ਉੱਪਰ ਦਿਖਾਈ ਦੇ ਰਿਹਾ, ਤਾਂ ਇਹ ਬਾਬਾ ਅਮਰੀਕ ਸਿੰਘ ਜੀ ਕਾਰ ਸੇਵਾ ਵਾਲਿਆਂ ਵੱਲੋਂ ਜਿਹੜਾ ਸੰਗਤ ਦੇ ਲਈ ਜਿਹੜਾ ਲੰਗਰ ਇਹ ਲਗਾਇਆ ਗਿਆ। ਤਾਂ ਕਾਫੀ ਵੱਡੇ ਟੈਂਟ ਨੇ ਜਿਹੜੇ ਲੰਗਰ ਦੇ ਰੂਪ ਦੇ ਵਿੱਚ ਬਣਾਏ ਗਏ ਨੇ ਆਰਟੀਫਿਸ਼ਲ ਸੰਗਤਾਂ ਲਈ। ਇਸ ਸਾਈਡ ਤੇ ਜਿਹੜਾ ਟੈਂਟ ਨੁਮਾ ਬਿਲਡਿੰਗ ਤੁਹਾਨੂੰ ਬਣੀ ਦਿਖਾਈ ਦੇ ਰਹੀ ਹੈ, ਕਾਰ ਸੇਵਾ ਵਾਲੇ ਬਾਬਾ ਕਸ਼ਮੀਰਾ ਸਿੰਘ ਜੀ ਦਨੌਦਾ ਵਾਲੇ, ਉਹਨਾਂ ਵੱਲੋਂ ਲੰਗਰ ਸੇਵਾ ਲਗਾਈ ਗਈ ਹੈ। ਤਾਂ ਤੁਸੀਂ ਦੇਖੋ, ਚੁਫੇਰੇ ਚਾਰੇ ਪਾਸੇ ਜਿਹੜਾ ਮੈਡੀਕਲ ਸ਼ਾਪਾਂ ਬਣੀਆਂ ਹੋਈਆਂ ਨੇਗੀਆਂ ਸੰਗਤਾਂ ਲਈ, ਮੈਡੀਕਲ ਕੈਂਪ ਤੇ ਲੰਗਰ ਵਗੈਰਾ। ਸੋ ਸੇਵਾਦਾਰ ਵਲੰਟੀਅਰ ਨੇ ਜਿਹੜੇ ਲਗਾਤਾਰ ਸੇਵਾ ਦੇ ਵਿੱਚ ਤੁਹਾਨੂੰ ਇੱਥੇ ਜੁਟੇ ਹੋਏ ਦਿਖਾਈ ਦੇ ਰਹੇ ਨੇ। ਪਾਣੀ ਛਿੜਕਿਆ ਜਾ ਰਿਹਾ ਤਾਂ ਕਿ ਕੋਈ ਰੇਤਾ ਮਿੱਟੀ ਨਾ ਉੱਠੇ।
ਅਸੀਂ ਭੁੱਲ ਜਾਂਦੇ।
ਖਾਲਸਾ ਏਡ ਵੱਲੋਂ ਵੀ ਜਿਹੜਾ ਮੈਡੀਕਲ ਕੈਂਪ, ਸੋ ਵੱਖ-ਵੱਖ ਜਿਹੜੀਆਂ ਸੰਸਥਾਵਾਂ ਵੱਲੋਂ ਮੈਡੀਕਲ ਕੈਂਪ ਨੇ ਜਿਹੜੇ, ਮੈਡੀਕਲ ਦੁਕਾਨਾਂ ਬਣਾਈਆਂ ਹੋਈਆਂ, ਉਹ ਲਗਾਈਆਂ ਹੋਈਆਂ ਨੇਗੀਆਂ। ਸੋ ਇਸ ਸਾਈਡ ਜਿਹੜਾ ਯਾਤਰੀਆਂ ਲਈ ਗਠੜੀ ਘਰ ਹੈ, ਕਾਫੀ ਵੱਡੀ ਦੂਰ ਤੱਕ ਜਿਹੜੀ ਰਿਹਾਇਸ਼ ਲਈ ਸੰਗਤਾਂ ਲਈ ਜਿਹੜਾ ਬਣਾਇਆ ਹੋਇਆ।
ਪਰ ਅਮਲ ਜੋ ਮਹਾਰਾਜ ਸਮਝਾਉਂਦੇ
ਇਸ ਸਾਈਡ ਜਿਹੜਾ ਬੀਬੀਆਂ ਦੀ ਰਿਹਾਇਸ਼ ਲਈ ਵਿਸ਼ੇਸ਼ ਜਿਹੜਾ ਟੈਂਟ, ਕਿਉਂਕਿ ਕਾਫੀ ਵੱਡੀ ਕਾਫੀ ਜਗ੍ਹਾ ਦੇ ਵਿੱਚ ਜਿਹੜੇ ਖੁੱਲ੍ਹੀ ਡੁੱਲ੍ਹੀ ਜਗ੍ਹਾ ਦੇ ਵਿੱਚ ਇਹ ਬਣਾਏ ਹੋਏ ਨੇ। ਮੈਂ ਦੱਸ ਦੇਵਾਂ ਕਿ ਗੁਰਦੁਆਰਾ ਸਾਹਿਬ ਕੋਲ ਕਰੀਬ 900 ਏਕੜ ਦੇ ਕਰੀਬ ਜਿਹੜੀ ਜ਼ਮੀਨ ਹੈ ਉਹ ਦੱਸੀ ਜਾ ਰਹੀ ਹੈ ਗੁਰਦੁਆਰਾ ਧਮਤਾਨ ਸਾਹਿਬ ਕੋਲ। ਸੋ ਬੜੀ ਖੁੱਲ੍ਹੀ ਜਗ੍ਹਾ ਦੇ ਵਿੱਚ ਤੁਸੀਂ ਚਾਰ ਚੁਫੇਰੇ ਦੇਖੋ ਸੰਗਤਾਂ ਦਾ ਆਵਾਜਾਈ, ਤੇ ਇਸ ਸਾਈਡ ਜਿਹੜੇ ਸੰਗਤਾਂ ਲਈ ਜਿਹੜੇ ਟੈਂਟ ਨੇ ਬਣੇ ਹੋਏ ਰਿਹਾਇਸ਼ ਲਈ, ਉਹ ਬਣੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਸੋ ਬਹੁਤ ਸੋਹਣਾ ਜਿਹੜਾ ਦੀਵਾਰ ਦੇ ਉੱਪਰ ਗੁਰੂ ਸਾਹਿਬ ਦੇ 350 ਸਾਲ ਦਰਸਾਉਣ ਦੇ ਲਈ ਜਿਹੜਾ ਖੂਬਸੂਰਤ ਵਾਲ ਪੇਂਟਿੰਗਾਂ ਕੀਤੀਆਂ ਹੋਈਆਂ ਨੇ। ਘਰ ਤੁਸੀਂ ਦੇਖੋ, ਬਿਲਕੁਲ ਹੀ ਜਿੱਥੇ ਦਰਬਾਰ ਸਾਹਿਬ ਦਾ ਜਿਹੜਾ ਦੀਵਾਨ ਹਾਲ ਮੇਨ ਬਣਾਇਆ ਗਿਆ ਪੰਡਾਲ ਸੰਗਤ ਲਈ, ਤਾਂ ਇਹਦੇ ਬਿਲਕੁਲ ਸਾਹਮਣੇ ਜਿਹੜੇ ਜੋੜਾ ਘਰ ਨੇ ਕਾਫੀ, ਤੁਹਾਨੂੰ ਇੱਥੇ ਤੁਸੀਂ ਆਪਣੇ ਜੋੜਾ ਨੇ ਜਿਹੜੇ ਜਮ੍ਹਾਂ ਕਰਾ ਸਕਦੇ ਹੋ। ਤੇ ਖੁੱਲ੍ਹਾ ਡੁੱਲ੍ਹਾ ਜਿਹੜਾ ਪੰਡਾਲ, ਬਹੁਤ ਸੋਹਣੀਆਂ ਤਿਆਰੀਆਂ ਨੇ ਜਿਹੜੀਆਂ ਉਹ ਹਰ ਪਾਸੇ ਕੀਤੀਆਂ ਹੋਈਆਂ ਨੇਗੀਆਂ। ਗੁਰਦੁਆਰਾ ਧਮਤਾਨ ਸਾਹਿਬ ਦਾ ਤੁਹਾਨੂੰ ਦ੍ਰਿਸ਼ ਦਿਖਾ ਰਿਹਾ ਵਿਚਕਾਰਲੇ ਦਿਨ ਦਾ। 29 ਨਵੰਬਰ ਆ, ਸ਼ਾਮ ਦਾ ਵਕਤ ਹੈਗਾ। ਤੁਹਾਨੂੰ ਜਿਹੜੀਆਂ ਇਹ ਤਸਵੀਰਾਂ ਤੁਸੀਂ ਦੇਖੋ ਕੈਮਰੇ ਦੀ ਅੱਖ ਨਾਲ, ਬਹੁਤ ਹੀ ਸੋਹਣਾ ਜਿਹੜਾ, ਜਿਹੜੀ ਸੰਗਤ ਨਹੀਂ ਆ ਸਕਦੀ ਤਾਂ ਉਹ ਕੈਮਰੇ ਦੀ ਅੱਖ ਨਾਲ ਦਰਸ਼ਨ ਕਰ ਸਕਦੇ ਹੋ। ਸੋ ਗੁਰੂ ਸਾਹਿਬ ਦਾ ਜਿਹੜਾ ਦਿਹਾੜਾ ਹੈਗਾ, ਜਿੱਥੇ ਵੀ ਤੁਹਾਡੇ ਕਿਤੇ ਨੇੜੇ ਜਿੱਥੇ ਗੁਰੂ ਸਾਹਿਬ ਦੀ ਯਾਦ ਦੇ ਵਿੱਚ ਇਹ ਦਿਹਾੜਾ ਮਨਾਇਆ ਜਾ ਰਿਹਾ ਹੈ, ਤਾਂ ਜ਼ਰੂਰ ਤੁਸੀਂ ਸਮੇਂ ਚੋਂ ਸਮਾਂ ਕੱਢ ਕੇ ਗੁਰੂ ਸਾਹਿਬ ਨੂੰ ਨਤਮਸਤਕ ਹੋਣ ਦੇ ਲਈ ਪਹੁੰਚੋ। ਕਰੋ ਜੀ ਮੇਨ ਪੰਡਾਲ ਦੇ ਦਰਸ਼ਨ, ਜਿੱਥੇ ਦਿਨ ਰਾਤ ਰੈਣ ਸਬਾਈ ਜਿਹੜਾ ਕੀਰਤਨ ਚੱਲ ਰਿਹਾ ਹੈਗਾ, ਤਾਂ ਦੋਨੋਂ ਪਾਸੋਂ ਸੰਗਤ ਦਾ ਪ੍ਰਵਾਹ ਹੈ ਜਿਹੜਾ ਭਾਰੀ ਗਿਣਤੀ ਦੇ ਵਿੱਚ। ਸ਼ਾਮ ਦਾ ਵਕਤ ਹੈ, ਸੰਗਤ ਨਤਮਸਤਕ ਹੋ ਕੇ ਵਾਪਸ ਵੀ ਜਾ ਰਹੀ ਹੈ ਘਰਾਂ ਨੂੰ। ਤਾਂ ਕਾਫੀ ਸੰਗਤ ਜਿਹੜੀ ਹੁਣ ਵੀ ਇੱਥੇ ਤੁਹਾਨੂੰ ਪਹੁੰਚੀ ਹੋਈ ਦੂਰ ਦੁਰਾਡਿਆਂ ਤੋਂ ਦਿਖਾਈ ਦੇ ਰਹੀ ਹੈ। ਤਾਂ ਪੰਡਾਲ ਬਹੁਤ ਸੋਹਣੇ ਜਿਹੜੇ ਸਜਾਵਟ ਕੀਤੀ ਹੋਈ ਹੈ ਗੁਰਦੁਆਰਾ ਧਮਤਾਨ ਸਾਹਿਬ ਦੇ, ਜਿੱਥੇ ਦੀਵਾਨ ਚੱਲ ਰਹੇ ਨੇ। ਸੋ ਦਰਬਾਰ ਸਾਹਿਬ ਤੋਂ ਬਾਹਰ ਇਹ ਜਿਹੜਾ ਇੱਕ ਪੰਡਾਲ ਹੈਗਾ, ਕਾਫੀ ਜਗ੍ਹਾ ਦੇ ਵਿੱਚ ਜਿਹੜਾ ਕਈ ਏਕੜ ਦੇ ਵਿੱਚ ਇਹ ਪੰਡਾਲ ਸਜਾਇਆ ਗਿਆ, ਬਹੁਤ ਸੋਹਣੀ ਸਜਾਵਟ ਕੀਤੀ ਹੋਈ ਹੈ। ਅੱਗੇ ਜਾ ਕੇ ਤੁਹਾਨੂੰ ਸਟੇਜ ਦੇ ਦਰਸ਼ਨ ਕਰਵਾਉਂਦੇ ਹਾਂ। ਕਾਫੀ ਸੋਹਣੀ ਸਜਾਵਟ ਜਿਹੜੀ ਗੁਰੂ ਦੇ ਦਰਬਾਰਾਂ ਦੀ ਕੀਤੀ ਹੋਈ ਹੈ ਤੇ ਸੰਗਤ ਲਈ ਜਿਹੜੀਆਂ ਸਕਰੀਨਾਂ ਨੇ ਦੋਨੋਂ ਸਾਈਡ ਤੇ ਦੂਰ ਦੁਰਾਡੇ ਲਈ, ਕਿਉਂਕਿ ਸੰਗਤ ਨੂੰ ਸਟੇਜ ਦੇ ਉੱਪਰ ਜਿਹੜਾ ਪੂਰਾ ਨਹੀਂ ਦਿਖਾਈ ਦਿੰਦਾ, ਤਾਂ ਦੋਨੋਂ ਸਾਈਡ ਸਕਰੀਨਾਂ ਲਗਾ ਕੇ ਸੰਗਤ ਲਈ ਜਿਹੜਾ ਪ੍ਰਚਾਰ ਹੈ ਗੁਰਸਿੱਖੀ ਦਾ, ਸਿੱਖੀ ਦਾ, ਉਹ ਕੀਤਾ ਜਾ ਰਿਹਾ ਹੈ।
ਕਿ ਧਰਮ
ਗੁਰੂ ਸਾਹਿਬ ਦੀ ਯਾਦ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਜਿਹੜੀਆਂ ਸੰਗਤਾਂ ਤੁਸੀਂ ਦੇਖੋ, ਬਹੁਤ ਸੋਹਣਾ ਜਿਹੜਾ ਸਟੇਜ ਸਜਾਈ ਹੋਈ ਤੁਹਾਨੂੰ ਦਿਖਾਈ ਦੇ ਰਹੀ ਹੈ। ਸੋ ਬਹੁਤ ਸੋਹਣਾ ਜਿਹੜਾ ਦੀਵਾਨ ਹਾਲ ਸਜਾਇਆ ਜਾ ਰਿਹਾ ਹੈ।
ਗੁਰਬਾਣੀ ਨੂੰ ਨਾਲ ਗੁਰੂ ਦਾ ਮੰਤਰ ਦ੍ਰਿੜ ਕਿਹਾ ਜਾਂਦਾ ਹੈ, ਬੋਲੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਗੁਰੂ ਤੋਂ ਗੁਰੂ ਦਾ ਮੰਤਰ ਲੈ ਕੇ, ਉਹ ਸ਼ਬਦ ਲੈ ਕੇ ਜੋ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ, ਉਹ ਵੀ ਸਾਨੂੰ ਸਮਝਾ ਰਹੇ ਹਨ, ਨਾਮ ਰਹਿਓ, ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਸ ਜਗਤ ਮੈਂ ਜਿਨ ਜਪਿਓ ਗੁਰਮੰਤ। ਹੁਣ ਜਿਹੜਾ ਗੁਰੂ ਦਾ ਮੰਤਰ ਹੈ, ਜੋ ਭਾਈ ਗੁਰਦਾਸ ਜੀ ਨੇ ਬੜਾ ਖੋਲ੍ਹ ਕੇ ਸਮਝਾ ਦਿੱਤਾ ਕਿ ਸਾਡੇ ਮਨ ਵਿੱਚ ਕੋਈ ਭੁਲੇਖਾ ਨਾ ਰਵੇ ਕਿ ਇਹੋ ਜਿਹਾ ਨਾ ਕਿਤੇ ਸਮਾਂ ਬਣ ਜੇ ਕਿ ਉਹ ਨਾਮ ਨੂੰ ਬੁੱਝਣਾ, ਮਾਲਕ ਦੇ ਨਾਲ ਮਿਲਾਪ ਕਰਨਾ, ਇਹਨਾਂ ਨੌਵਾਂ ਦਰਵਾਜ਼ਿਆਂ ਤੇ ਕੰਟਰੋਲ ਕਰਨਾ, ਜਿਹੜਾ ਸਾਡੇ ਘਰ ਨੂੰ ਰਸਤਾ ਜਾਂਦਾ ਹੈ, ਕਿਉਂਕਿ ਜਿਹੜੇ ਰਸਤੇ ਤੇ ਨਾ ਨਾ ਜਾਈਏ।
ਮੇਨ ਜਿਹੜੀ ਡਿਊਟੀ ਬਣਾਈ ਗਈ ਆ, ਉਹਦੇ ਤੁਸੀਂ ਦਰਸ਼ਨ ਕਰ ਰਹੇ ਹੋ, ਜਿੱਥੋਂ ਪੰਡਾਲ ਦੀ ਸ਼ੁਰੂਆਤ ਹੁੰਦੀ ਹੈ ਤਾਂ ਦੋਨੋਂ ਸਾਈਡਾਂ ਦੇ ਉੱਪਰ ਜੋੜਾ ਘਰ ਬਣਾਏ ਗਏ ਨੇ। ਇਹ ਗੁਰਦੁਆਰਾ ਸਿੰਘ ਸਭਾ ਹਾਂਸੀ ਹਿਸਾਰ ਦੀ ਸੰਗਤ ਵੱਲੋਂ ਇਸ ਸਾਈਡ ਬਣਾਇਆ ਗਿਆ ਤੇ ਉਸ ਸਾਈਡ ਸਾਧ ਸੰਗਤ ਟੋਹਾਣਾ ਵੱਲੋਂ, ਭਾਈ ਕਨ੍ਹਈਆ ਜੀ ਸੇਵਾ ਦਲ ਟੋਹਾਣਾ ਵੱਲੋਂ ਜਿਹੜਾ ਇਸ ਸਾਈਡ ਜਿਹੜਾ ਜੋੜਾ ਘਰ ਬਣਾਇਆ ਗਿਆ। ਬਹੁਤ ਹੀ ਵਧੀਆ ਪ੍ਰਬੰਧ ਨੇ ਤੇ ਬਹੁਤ ਵੱਡੀ ਪੱਧਰ ਤੇ ਜਿਹੜੇ ਸੇਵਾਦਾਰ ਇੱਥੇ ਸੇਵਾ ਕਰਨ ਵਿੱਚ ਜੁਟੇ ਹੋਏ ਨੇ, ਵਲੰਟੀਅਰ। ਇਸ ਸਾਈਡ ਜਿਹੜਾ ਦੀਵਾਨ ਹਾਲ, ਜਿੱਥੇ ਦੀਵਾਨ ਚੱਲ ਰਿਹਾ ਹੈਗਾ, ਤਾਂ ਬਿਲਕੁਲ ਉਹਦੇ ਨਾਲ ਹੀ ਸਾਹਮਣੇ ਤੁਹਾਨੂੰ ਗੁਰਦੁਆਰਾ ਸਾਹਿਬ ਦੀ ਜਿਹੜੀ ਬਿਲਡਿੰਗ, ਦਰਬਾਰ ਸਾਹਿਬ ਦਾ ਜਿਹੜਾ ਗੁੰਬਦ ਦਿਖਾਈ ਦੇ ਰਿਹਾ ਹੈਗਾ। ਤਾਂ ਇਸ ਸਾਈਡ ਜਿਹੜੇ ਟੈਂਟ ਨੇ ਉਹ ਬਣਾਏ ਹੋਏ ਨੇ, ਕਰੀਬ 150 ਦੇ ਕਰੀਬ ਜਿਹੜੇ ਟੈਂਟ ਨੁਮਾ ਛੋਟੇ ਛੋਟੇ ਸੰਗਤ ਦੇ ਠਹਿਰਨ ਲਈ ਬਹੁਤ ਹੀ ਖੂਬਸੂਰਤ ਜਿਹੜੇ ਟੈਂਟ ਬਿਲਕੁਲ ਦੀਵਾਨ ਹਾਲ ਦੇ ਨਾਲ ਹੀ ਰਾਤ ਦੀ ਰਿਹਾਇਸ਼ ਲਈ ਬਣਾਏ ਹੋਏ ਨੇ, ਤਾਂ ਇੱਥੇ ਵੀ ਆ ਕੇ ਸੰਗਤ ਜਿਹੜੀ ਠਹਿਰ ਸਕਦੀ ਹੈ। ਇਸ ਸਾਈਡ ਇੱਕ ਜਿਹੜਾ ਟੈਂਟ ਬਣਾਇਆ ਗਿਆ, ਇਸ ਦੇ ਵਿੱਚ ਸ੍ਰੀ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਅਤੇ ਜੀਵਨ ਸੰਬੰਧੀ ਜਿਹੜੇ ਪ੍ਰਦਰਸ਼ਨੀ ਨੇ, ਉਹ ਪ੍ਰਦਰਸ਼ਨੀਆਂ ਲਗਾਈਆਂ ਗਈਆਂ ਨੇ। ਬਹੁਤ ਹੀ ਖੂਬਸੂਰਤ ਪ੍ਰਦਰਸ਼ਨੀਆਂ ਨੇ, ਅੰਦਰ ਜਾ ਕੇ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ ਪ੍ਰਦਰਸ਼ਨੀਆਂ ਦੇ। ਤੁਸੀਂ ਦੇਖੋ, ਕਾਫੀ ਜਗ੍ਹਾ ਦੇ ਵਿੱਚ ਜਿਹੜਾ ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਜਿਹੜੀਆਂ ਇਹ ਪ੍ਰਦਰਸ਼ਨੀਆਂ, ਬਹੁਤ ਜਿਹੜਾ ਖੂਬਸੂਰਤ ਪ੍ਰਦਰਸ਼ਨੀ ਗੁਰੂ ਸਾਹਿਬ ਦੀ ਸ਼ਹਾਦਤ ਨੂੰ ਸੰਬੰਧਿਤ ਜਿਹੜੀ ਲਗਾਈ ਗਈ ਹੈ। ਗੁਰਦੁਆਰਾ ਧਮਤਾਨ ਸਾਹਿਬ ਤੋਂ ਤੁਸੀਂ ਦਰਸ਼ਨ ਕਰ ਰਹੇ ਹੋ, ਜਿੱਥੇ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ 350ਵਾਂ ਸ਼ਹਾਦਤ ਦਿਵਸ ਮਨਾਇਆ ਜਾ ਰਿਹਾ। ਹਰਿਆਣਾ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕਾਫੀ ਜਿਹੜੇ ਬਿਹਤਰ ਸੰਗਤ ਲਈ ਪ੍ਰਬੰਧ ਕੀਤੇ ਗਏ ਨੇ ਜਿੱਥੇ, ਤਾਂ ਉੱਥੇ ਤੁਸੀਂ ਦੇਖੋ ਸਿੱਖ ਇਤਿਹਾਸ ਨੂੰ ਦਰਸਾਉਂਦੀਆਂ ਜਿਹੜੀਆਂ ਪ੍ਰਦਰਸ਼ਨੀਆਂ ਨੇ, ਉਹ ਵੀ ਲਗਾਈਆਂ ਗਈਆਂ ਨੇ, ਤਾਂ ਕਿ ਜਿਹੜੀਆਂ ਸੰਗਤਾਂ ਨੇ ਆ ਕੇ ਆਪਣੇ ਵਿਰਸੇ ਤੋਂ ਜਿਹੜਾ ਜਾਣੂ ਹੋ ਸਕਣ, ਕਿਸ ਤਰ੍ਹਾਂ ਦਾ ਜਿਹੜਾ ਸਿੱਖ ਕੌਮ ਦਾ ਗੌਰਵਮਈ ਇਤਿਹਾਸ ਹੈ, ਗੌਰਵਮਈ ਵਿਰਸਾ ਹੈ ਜਿਹੜਾ, ਸੰਗਤਾਂ ਉਹ ਤੋਂ ਰੂਬਰੂ ਹੋ ਸਕਣ। ਸੋ ਤੁਹਾਨੂੰ ਇਹ ਦਿਖਾਉਂਦੇ ਆ ਪੂਰਾ ਇਤਿਹਾਸ ਜਿਸ ਤਰ੍ਹਾਂ ਦਰਸਾਇਆ ਹੋਇਆ। ਇਹ ਦਾਦਾ ਜੀ ਨੇ ਸ੍ਰੀ ਗੁਰੂ ਤੇਗ ਬਹਾਦਰ ਜੀ ਦੇ, ਗੁਰੂ ਅਰਜਨ ਦੇਵ ਜੀ ਤੇ ਦਾਦੀ ਜੀ ਮਾਤਾ ਗੰਗਾ ਜੀ, ਪਿਤਾ ਜੀ ਸ੍ਰੀ ਗੁਰੂ ਹਰਗੋਬਿੰਦ ਸਿੰਘ ਜੀ, ਮਾਤਾ ਨਾਨਕੀ ਜੀ। ਸੋ ਇਸ ਤਰ੍ਹਾਂ ਜਿਹੜਾ ਪੂਰਾ ਗੁਰੂ ਗੋਬਿੰਦ ਸਿੰਘ ਜੀ ਤੱਕ ਤੇ ਬੱਚਿਆਂ ਤੱਕ, ਚਾਰ ਸਾਹਿਬਜ਼ਾਦਿਆਂ ਤੱਕ ਜਿਹੜਾ ਇਤਿਹਾਸ ਉਹ ਇਸ ਪ੍ਰਦਰਸ਼ਨੀ ਵਿੱਚ ਦਰਸਾਇਆ ਹੋਇਆ, ਜੋ ਕਿ ਸੰਗਤਾਂ ਲਈ ਬਹੁਤ ਖਿੱਚ ਦਾ ਕੇਂਦਰ ਬਣਿਆ ਹੋਇਆ ਹੈ। ਹੋਤੀਪੁਰ ਦੀ ਸੰਗਤ ਵੱਲੋਂ ਜਿਹੜਾ ਤੁਹਾਨੂੰ ਪਹਿਲਾਂ ਦਿਖਾਇਆ ਗਿਆ ਸੀ, ਕੇਸਰ ਬਦਾਮਾਂ ਵਾਲੇ ਦੁੱਧ ਦਾ ਜਿਹੜਾ ਲੰਗਰ ਸੰਗਤ ਲਈ ਲਗਾਇਆ ਗਿਆ। ਤੁਸੀਂ ਦੇਖੋ, ਸੇਵਾਦਾਰ ਦੁੱਧ ਜਿਹੜਾ ਵਰਤਾ ਰਹੇ ਨੇ ਸੰਗਤ ਲਈ ਖੁੱਲ੍ਹੇਆਮ, ਜਿਹੜਾ ਦੁੱਧ ਕੇਸਰ ਬਦਾਮਾਂ ਵਾਲਾ ਦੁੱਧ ਵਲੰਟੀਅਰਾਂ ਵੱਲੋਂ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਯਾਦ ਦੇ ਵਿੱਚ ਜਿਹੜਾ ਲੰਗਰ ਪਿੰਡ ਹੋਤੀਪੁਰ ਦੀ ਸੰਗਤ ਵੱਲੋਂ ਲਗਾਇਆ ਗਿਆ ਹੈ।
ਲਓ ਜੀ ਸੰਗਤ ਜੀ, ਤੁਹਾਨੂੰ ਜਿਹੜੇ ਦਰਸ਼ਨ ਕਰਾਏ ਨੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ ਯਾਦ ਦੇ ਵਿੱਚ ਜਿਹੜਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਗੁਰਦੁਆਰਾ ਧਮਤਾਨ ਸਾਹਿਬ ਵਿਖੇ ਜਿਹੜਾ ਕੀਰਤਨ ਦਰਬਾਰ ਚੱਲ ਰਿਹਾ ਹੈ ਤੇ ਤਿੰਨ ਦਿਨਾਂ ਜਿਹੜਾ ਸ਼ਹੀਦੀ ਸਾਕੇ ਨੂੰ ਸਮਰਪਿਤ ਯਾਦ ਮਨਾਈ ਜਾ ਰਹੀ ਹੈ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੀ। ਸੋ ਬੜੇ ਸੋਹਣੇ ਪ੍ਰਬੰਧ ਇੱਥੇ ਕੀਤੇ ਹੋਏ ਨੇ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਸਮੂਹ ਇਲਾਕੇ ਦੀ ਸੰਗਤ ਵੱਲੋਂ। ਦੱਸ ਦਈਏ ਕਿ ਜ਼ਿਲ੍ਹਾ ਜੀਂਦ ਤੇ ਤਹਿਸੀਲ ਨਰਵਾਣਾ ਦਾ ਜਿਹੜਾ ਇਹ ਇਲਾਕਾ ਪੈਂਦਾ ਹਰਿਆਣੇ ਦਾ, ਗੁਰਦੁਆਰਾ ਧਮਤਾਨ ਸਾਹਿਬ ਦਾ ਜਿਹੜਾ ਤੁਸੀਂ ਦੇਖ ਰਹੇ ਹੋ, ਬਹੁਤ ਸੋਹਣੇ ਪ੍ਰਬੰਧ ਆ। ਇੱਥੇ ਆ ਕੇ ਜ਼ਰੂਰ ਨਤਮਸਤਕ ਹੋਵੋ। ਹੋਰ ਵੀ ਤੁਹਾਡੇ ਨੇੜੇ ਜਿੱਥੇ ਕਿਤੇ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀਆਂ ਦੇ ਸੰਬੰਧਿਤ ਅਸਥਾਨ ਨੇ ਤਾਂ ਉਹਨਾਂ ਅਸਥਾਨਾਂ ਤੇ ਜਾ ਕੇ ਨਤਮਸਤਕ ਹੋਈਏ। ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਤੁਹਾਡੀਆਂ ਝੋਲੀਆਂ ਖੁਸ਼ੀਆਂ ਨਾਲ ਭਰ ਦੇਣਗੇ, ਕਿਉਂਕਿ ਉਹਨਾਂ ਦੇ ਯਾਦਾਂ ਦੇ ਵਿੱਚ ਜਿਹੜੇ ਦਿਹਾੜੇ ਨੇ 350 ਸਾਲਾ ਬੜਾ ਸਿੱਖ ਕੌਮ ਦੇ ਲਈ ਇਤਿਹਾਸਕ ਦਿਨ ਹੈ ਗੁਰੂ ਸਾਹਿਬ ਦਾ ਜਿਹੜਾ ਮਨਾਇਆ ਜਾ ਰਿਹਾ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।